ਸੋ ਕਹੋ ਟਲ ਗੁਰ ਸੇਵੀਐ ਅਹਨਿਸ ਸਹਜ ਸੁਭਾਏ ਦਰਸ਼ਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਇ ਹੋਵੈ ਸਫਤ ਖਸਮਦੀ ਦੂਰ ਅਰਸਾਂ ਹੋਹ ਕੁਰਸਾਂ ਹੋਹ ਛਟੀਐ ਤੋ ਦੁਡ ਠੇ ਸਚੇ ਪਾਤਿਸਾ ਮਾਲ ਜਨਮ ਜਨਮ ਦੀ ਕਟਿਐ ਸੱਜਣ ਸਚਾ ਪਾਤਿਸਾ ਸਿਰ ਸਾਹਾ ਦਾਸਾ ਜਿਸ ਪਾਸ ਬਹਿਠਿਆ ਸਬਨਾ ਦਾਵੇ ਸਾਹ ਸੱਜਣ ਸੱਚਾ ਪਾਤਿਸਾਹ ਸਿਰ ਸਾਹ ਦਾ ਐਸਾ ਜਿਸ ਪਾਸ ਬਹਿਠਿਆ ਸੋਹੀ ਸਦਾ ਵੇਸਾ ਸਤ ਨਾਮ श्रीवाहे गुरु साहिब की वार महल्ला ਤੀਜਾ ਸਿਕੰਦਰ ਬਿਰਾਹ ਮੁਕੀ ਵਾਰ ਕੀ ਧੁਨੀ ਗਾਉਣੀ ਇੱਕ ਓੰਕਾਰ සතයගෝර ප්‍රසාද සලෝක මහල්ලාතිජා ਏਹੋ ਜਗਤ ਮਮਤਾ ਮਵਾ ਜੀਵਨ ਕੀ ਬਿਦਨਾ ਹੈ ਗੁਰ ਕੈ ਭਾਣ ਜੋ ਚੱਲੇ ਤਾਂ ਜੀਵਨ ਪਦਵੀ ਪਾ ਇਹੋ ਜਗਤ ਮਮਤਾ ਮੂਆ ਜੀਵਨ ਕੀ ਬਿਦਨਾ ਹੈ ਗੁਰ ਕੈ ਭਾਣ ਜੋ ਚੱਲ ਤਾ ਜੀਵਨ ਪਦਵੀ ਪਾ ਹੈ ઓ સદા સદા જન જીવતે જો હર ચરણી ચિત લાહે નાનક નદરી માનવસ ਗੁਰਮੁਖ ਸਹਜ ਸੰਵਾਹ ਮਹੱਲਾ ਤੀਜਾ ਅੰਦਰ ਸਹਸਾ ਦੁਖ ਹੈ ਆਪ ਸਿਰ ਧੰਧ ਹੈ ਮਾਰ ਉੱਜ ਭਾਏ ਸੁੱਤੇ ਕਵਹੇ ਨਾ ਜਾਗ ਹੈ ਮਾਇਆ ਮੋਹ ਪਿਆਰ ਨਾਮ ਨਾ ਚੇਤਾ ਹੈ ਸ਼ਬਦ ਨਾ ਵਿਚਾਰ ਹੈ ਇਹੋ ਮਨਮੁਖ ਕਾ ਆਚਾਰ ਹਰ ਨਾਮ ਨਾ ਪਾਇਆ ਜਨਮ ਬਿਰਥਾ ਗਵਾਇਆ ਨਾਨਕ ਜਾਮ ਮਾਰ ਕਰੇ ਖੁਆਰ ਪਾਉੜੇ ਆਪਣਾ ਆਪ ਉਪਾਇਓਨ ਤਦਹੁ ਹੋਰ ਨਾ ਕੋਈ ਮਤਾ ਮਸੂਰਤ ਆਪ ਕਰੇ ਜੋ ਕਰੇ ਸੋ ਹੋਈ ਤਦ ਹੋ ਆਕਾਸ ਨਾ ਪਾਤਲਵ ਹੈ ਨਾ ਤਰ ਲੋਈ ਤਦ ਹੋ ਆਪੇ ਆਪ ਨਿਰੰਕਾਰ ਹੈ ਨਾ ਉਪਤ ਹੋਈ ਜਿਉ ਤਿਸ ਭਾਵੈ ਤਿ ਕਰੇ ਤਿਸ ਬਿਨਾ ਅਵਰ ਨ ਕੋਈ ਤਦੋ ਆਪੇ ਆਪਨ ਰੰਕਾਰ ਹਾ ਆਉ ਪਤ ਹੋਏ ਜਿਉ ਤਿਸ ਪਾਵ ਤਿਵਾ ਕਰੇ ਤਿਸ ਬਿਨਾ ਅਵਰ ਨਾ ਕੋਈ ਵਾਹਿ ਗੁਰੂ ਜੀ ਕਾ ਖਾਲਸਾ ਵਾਹਿ ਗੁਰੂ ਜੀ ਕੀ ਫਤਿਹ ਗੂਜਰੀ ਕੀ ਵਾਰ ਮਹੱਲਾ ਤੀਜਾ ਸਿਕੰਦਰ ਬਿਰਾਹਿਮ ਕੀ ਵਾਰ ਕੀ ਧੁਨੀ ਗਾਉਣੀ ਇਕ ਓੰਕਾਰ ਸਤ ਗੁਰ ਪ੍ਰਸਾਦ ਸਲੋਕ ਮਹੱਲਾ 3 ਇਹੋ ਜਗਤ ਮਮਤਾ ਮੂਆ ਜੀਵਨ ਕੀ ਬਿਦ ਨਾਹਿ ਗੁਰ ਕੈ ਭਾਣ ਜੋ ਚੱਲੈ ਤਾਂ ਜੀਵਨੋ ਪਦਵੀ ਪਾਹੀ